ਹਾਂ ਜੀ, ਆਪਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਖੜੇ ਹਾਂ ਅੱਜ ਪਿੰਡ ਰਤੋਕੀ, ਰਤੋਵਾਲ, ਜਿਹੜਾ ਕਿ ਆਪਣੇ ਸੁਧਾਰ ਦੇ ਲਵੇ ਹੈ।
ਰਤੋਵਾਲ,
ਰਾਏਕੋਟ ਤੇ ਮੁੱਲਾਂਪੁਰ ਦੇ ਵਿਚਾਲੇ ਸੜਕ ਜਾਂਦੀ ਹੈ ਜਿਹੜੀ, ਉੱਥੋਂ ਪਿੰਡ ਫੌਜੀਆਂ ਦੀ ਛਾਉਣੀ ਦੇ ਲਵੋਂ ਦੀ ਆਉਂਦੀ ਹੈ ਸੜਕ। ਆਪਾਂ ਸਰਦਾਰ ਜੀ ਦੇ ਘਰੇ ਪਹੁੰਚੇ ਹਾਂ, ਬਿੱਟੂ ਜੀ ਦੇ। ਕੀ ਨਾਮ ਜੀ?
ਸਵਰਨਜੀਤ ਸਿੰਘ ਬਿੱਟੂ।
ਸਵਰਨਜੀਤ ਸਿੰਘ ਬਿੱਟੂ, ਜਿਨ੍ਹਾਂ ਦੇ ਅਸੀਂ ਘਰੇ ਪਹੁੰਚੇ ਹਾਂ ਜਾਂਦੇ ਜਾਂਦੇ ਅੱਜ ਮੰਡੀ ਜਾਂਦੇ ਤੇ ਮੁੱਲਾਂਪੁਰ ਦੀ। ਬਾਈ ਦਾ ਬਹੁਤ ਸੋਹਣਾ ਮਾਲ ਹੈ, ਵਧੀਆ ਬਾਈ ਦਾ ਫਾਰਮ ਪਾਇਆ ਹੈ ਘਰੇ, ਪਿੰਡ ਦੇ ਵਿਚਾਲੇ ਦਰਵਾਜ਼ੇ ਦੇ ਲਵੇ। ਤੇ ਇਹਨਾਂ ਦੀ ਅੱਜ ਆਪਾਂ ਇੰਟਰਵਿਊ ਕਰਨ ਆਏ ਆ। ਇਹਨਾਂ ਦਾ ਮਾਲ ਬਹੁਤ ਵਧੀਆ ਹੈ, ਚੰਗਾ ਮਾਲ ਹੈ ਤੇ ਚੰਗਾ ਹੀ ਬੋਕ ਰੱਖਿਆ ਜੈਡ ਬਲੈਕ ਵਾਲਾ। ਤੇ ਤੁਹਾਨੂੰ ਕੱਲੀ ਕੱਲੀ ਬੱਕਰੀ ਸਾਰੀ ਦਿਖਾਵਾਂਗੇ ਨਾ ਬਾਈਆਂ ਦੀ, ਤੇ ਫਿਰ ਤੁਹਾਨੂੰ ਵੀਡੀਓ ਰਾਹੀਂ ਅਸੀਂ ਭੇਜਾਂਗੇ, ਬਾਈ ਦਾ ਨੰਬਰ ਵੀ ਲੈ ਕੇ ਭੇਜਾਂਗੇ। ਹਾਂਜੀ ਸਰਦਾਰ ਜੀ, ਕੈ ਸਾਲ ਤੋਂ ਰੱਖਦੇ ਹੋ ਬੱਕਰੀਆਂ?
2 ਸਾਲ ਹੋ ਗਏ।
ਅੱਛਾ, ਇਹ ਕਿਵੇਂ ਪੈ ਗਿਆ ਤੁਹਾਨੂੰ ਸ਼ੌਂਕ?
ਬਸ ਸ਼ੌਂਕ ਪੈ ਗਿਆ, ਪਹਿਲਾਂ ਮੱਝਾਂ ਰੱਖੀਆਂ ਸੀ।
ਅੱਛਾ, ਹੁਣ ਮੱਝ ਕੋਈ ਨਹੀਂ ਰੱਖਦੇ?
ਮੱਝਾਂ ਦੇ ਦਿੱਤੀਆਂ।
ਫਿਰ ਦੁੱਧ ਬੱਕਰੀਆਂ ਦਾ ਹੀ ਪੀਂਦੇ ਹੋ?
ਬੱਕਰੀਆਂ ਦੇ ਬਾਅਦ।
ਅੱਛਾ, ਦੁੱਧ ਵਧੀਆ ਇਹਨਾਂ ਦਾ?
ਹਾਂ, ਬਹੁਤ ਵਧੀਆ।
ਮੂੰਹ ਲੱਗ ਗਿਆ।
ਹਾਂ।
ਹੁਣ ਇਹੀ ਸਵਾਦ ਆਉਂਦਾ ਬੱਕਰੀਆਂ ਦਾ ਦੁੱਧ, ਮੱਝ ਦਾ ਨਹੀਂ ਸਵਾਦ ਲੱਗਦਾ।
ਇਹ ਲੱਸੀ ਤੇ ਚਾਹ ਸਭ ਤੋਂ।
ਤੇ ਜਿੱਦੇ ਦੀਆਂ ਇਹ ਰੱਖੀਆਂ ਨੇ, ਕੋਈ 2 ਰੁਪਏ ਇਹਨਾਂ ਚੋਂ ਕਮਾਏ ਵੀ ਨੇ?
ਹਾਂ, ਵਿੱਚ ਜੇ ਮੇਰੇ ਆਮਦਨ ਤਾਂ ਠੀਕ ਆ, ਵਧੀਆ ਆਮਦਨ।
ਕਿੰਨੀ ਕੁ ਆਮਦਨ ਹੈ? ਆਮਦਨ ਤਾਂ ਠੀਕ ਹੈ, ਮਤਲਬ ਬਾਹਰ ਚਾਰਦੇ ਹੋ, ਫਿਰ ਸ਼ਾਮ ਸੁਬਾਹ ਇੱਥੇ ਘਰੇ ਵੀ ਪਾਉਂਦੇ ਹੋ ਸਮਾਨ, ਵੀ ਬਾਹਰ ਬਿਨਾਂ ਨਹੀਂ ਗੱਲ ਬਣਦੀ।
ਹਾਂ, ਬਾਹਰ ਵੀ ਲੈ ਕੇ ਜਾਂਦੇ। ਹਾਂ, ਘਰੇ ਵੀ ਬਾਹਰ ਬਾਹਰ।
ਚਲੋ ਅਸੀਂ ਤੁਹਾਡੇ ਲਈ ਆਏ ਆ, ਸਾਨੂੰ ਚੰਗੀ ਚੰਗੀ ਕੁਆਲਿਟੀ ਦੀ ਬੱਕਰੀ ਦਿਖਾਓ ਫੜ ਕੇ। ਇਧਰ ਬਾਈ ਨੂੰ ਕਰੋ। ਤੇ
ਚਾਰ।
ਅੱਛਾ ਜੀ,
ਇਹ ਦੂਜੇ ਸੂਏ ਸੂਈ ਹੈ।
ਇਹ ਤੁਸੀਂ ਮੁੱਲ ਲਈ ਹੈ ਜਾਂ ਘਰ ਦੀ ਮੇਮਣੀ ਪਾਲੀ ਹੈ?
ਇਹ ਇਹ ਮੁੱਲ ਲਈ ਸੀ।
ਕੈ ਦੰਦ ਹੈ ਇਹ?
ਛੇ ਦੰਦ।
ਅੱਛਾ, 6 ਦੰਦ ਹੋ ਗਈ, ਪੂਰੇ ਹੀ ਕੱਢ ਗਈ, ਪੂਰੇ ਹੀ ਦੰਦ ਕੱਢ ਗਈ। ਹੁਣ ਸੂਈ ਹੋਈ ਹੈ।
ਹੁਣ ਇਹ ਹੋ ਗਏ 2 ਮਹੀਨੇ, 2-2.5 ਮਹੀਨੇ।
ਦੇਖ ਸਕਦੇ ਹੋ ਜੀ, ਚਮਕ ਬੱਕਰੀ ਦੀ ਪੂਰੀ ਹੈ ਤੇ ਚੰਗੀ ਪੱਠ ਹੈ, ਦੂਜੇ ਸੂਏ ਹੈ। ਚੱਲ ਰਹੀ ਹੈ ਜੀ, ਵਧੀਆ ਬਣਦੀ ਹੈ, ਖਰਾਬ ਨਾ ਹੋ ਜੇ ਵੀਡੀਓ। ਤੇ ਚਮਕ ਪੂਰੀ ਹੈ, ਚੌਕਣਾ ਪਿੰਡ ਹੈ ਤੇ ਥਣ ਚੱਡੇ ਦੀ ਬੱਕਰੀ ਹੈ, ਵਧੀਆ ਕੁਆਲਿਟੀ ਦੀ ਅੰਬਰਸਰੀ ਬੀਟਲ ਬੱਕਰੀ ਹੈ। ਦੇਖ ਸਕਦੇ ਹੋ ਤੁਸੀਂ ਵੀ ਬਾਬੇ ਦਾ ਬਹੁਤ ਵਧੀਆ ਮਾਲ ਹੈ। ਤੇ ਹੁਣ ਹੋਰ ਦਿਖਾਓ ਜੀ। ਤੇ ਆਹ ਲਾਲ ਰੱਤੀ ਹੈ, ਲਾਲ ਡੱਬੀ, ਤੇ ਜਿਹਨੂੰ ਲਾਲ ਰੱਤੀ ਡੱਬੀ ਬੀਟਲ ਚ ਕਹਿੰਦੇ ਨੇ। ਕੁਆਲਿਟੀ ਚੰਗੀ ਹੈ, ਨਾਗਰੀ ਵਧੀਆ ਕੁਆਲਿਟੀ ਦੀ। ਗੱਭਣ ਹੈ ਬਾਬਾ ਜੀ?
ਹਾਂ, 3.5 ਮਹੀਨੇ।
ਇਹ 3.5 ਮਹੀਨਿਆਂ ਦੀ ਗੱਭਣ ਹੈ। ਜੇ ਕੋਈ ਮੇਰੇ ਬਾਈ ਨੂੰ ਕਿਤੇ ਨੂੰ ਲਵੇ, ਨੇੜੇ ਵਾਲੇ ਨੂੰ, ਦੂਰ ਵਾਲੇ ਨੂੰ ਕੋਈ ਚਾਹਵਾਨ ਹੋਵੇ ਤਾਂ ਬੱਕਰੀਆਂ ਸੇਲ ਵਾਸਤੇ ਵੀ ਨੇ। ਬੱਕਰੀਆਂ ਲਾਣੇਦਾਰ ਵੇਚਦਾ ਹੈ, ਤਾਂ ਲਾਣੇਦਾਰ ਨਾਲ ਆ ਕੇ ਸੰਪਰਕ ਜ਼ਰੂਰ ਕਰਿਓ, ਤੁਹਾਨੂੰ ਅਸੀਂ ਸਾਰਾ ਕੁਝ ਦੱਸਾਂਗੇ। ਚੰਗੀ ਕੁਆਲਿਟੀ ਦੀਆਂ ਬੱਕਰੀਆਂ ਰੱਖੀਆਂ ਨੇ ਬਾਬਾ ਜੀ ਨੇ। ਤੇ ਆਹ ਜੈਡ ਬਲੈਕ ਕਾਲੀ ਹੈ, ਇਹਦੇ 20-22 ਦਿਨ ਰਹਿੰਦੇ ਨੇ ਸੂਣ ਦੇ।
ਇਹਦੇ 20 22 ਕਿਤਨੇ ਰਹਿੰਦੇ, 20 ਤਿੰਨ ਮੇਮਣੇ ਤਿੰਨ ਹੋ ਗਏ।
ਤਿੰਨ ਮੇਮਣੇ ਹਰ ਵਾਰੀ ਦਿੰਦੀ ਹੈ। ਪਿਛਾਂ ਨੂੰ ਕਿ ਪੂਰੀ।
ਇਹ ਵੀ ਤਿੰਨ ਵਾਲੀ ਹੈ।
ਇਹਦੇ ਵੀ 25 ਦਿਨ ਰਹਿੰਦੇ।
ਅੱਛਾ, ਇਹਦੇ ਵੀ 20-25 ਦਿਨ ਰਹਿੰਦੇ ਨੇ। ਵਧੀਆ ਬੱਕਰੀ ਹੈ ਤਾਂ ਕੁਆਲਿਟੀ ਦੀ ਤੇਰੀ। ਇਹ ਵੀ ਨਵੇਂ ਦੰਦੀ ਹੈ ਜੀ। ਅੱਛਾ, ਇਹਦੀ ਕੋਈ ਕੀਮਤ ਕੂਮਤ ਕੀ ਹੈ ਜੀ?
ਕੰਮ ਹੋ ਗਈ। ਕੋਈ ਨਹੀਂ ਕਰ ਲਾਂਗੇ।
ਹੈ, ਇਹਦੇ ਵੀ ਤਿੰਨ ਦੇਊ ਬੱਚੇ। ਢਿੱਡ ਬਹੁਤ ਤਗੜਾ, ਇਹ ਵੀ ਲਾਹੀ ਖੜੀ ਹੈ। ਦੇਖੋ ਜੀ ਕਿੰਨੀ ਚਮਕ ਹੈ ਬੱਕਰੀ ਦੀ, ਜੈਡ ਬਲੈਕ ਕਾਲੀ ਹੈ, ਪੂਰੀ ਚਮਕਦਾਰ ਬੱਕਰੀ ਹੈ, ਕੁਆਲਿਟੀ ਦੀ ਬੱਕਰੀ ਹੈ। ਸਿਰੇ ਨੂੰ ਸਿਰਾ ਲਾਇਆ ਬਾਬੇ ਨੇ, ਮਾਲ ਚੰਗਾ ਰੱਖਿਆ ਤੇ ਨਾਂ ਕਮਾਇਆ ਬਾਬੇ ਨੇ। ਕੁਆਲਿਟੀ ਬਹੁਤ ਵਧੀਆ ਪਾਲੀ।
ਮੈਂ ਪਹਿਲੇ ਸੂਏ ਸੂਈ ਹੈ।
ਇਹ ਪਹਿਲੇ ਸੂਏ ਸੂਈ ਹੈ ਜੀ, ਮਗਰ ਪੱਠ ਹੈ, ਦੋ ਦੰਦ ਹੈ, ਮੇਮਣੀ ਦੇ ਥੱਲੇ ਪੱਠ ਹੈਗਾ ਨਾ।
ਮਗਰ ਪੱਠ ਹੈ ਇਹਦੇ।
ਬਹੁਤ ਚੰਗੀ ਕੁਆਲਿਟੀ ਦੀ ਛੇਲੀ ਹੈ। ਇਹ ਵੀ ਜੈਡ ਬਲੈਕ ਕਾਲੀ ਹੈ। ਤੇ ਹੋਰ ਲਿਆਓ ਜੀ ਇੱਕ ਦੋ ਬੱਕਰੀਆਂ ਬੜੀਆਂ ਬੜੀਆਂ ਚੰਗੀਆਂ, ਛੋਟੀਆਂ ਨੂੰ ਰਹਿਣ ਦਿਓ। ਵਧੀਆ ਵਧੀਆ ਕੁਆਲਿਟੀ ਦੇ ਫੜ ਲਿਓ, ਵਧੀਆ ਵਧੀਆ ਬੜੀਆਂ ਬੜੀਆਂ। ਇਹ ਲਾਲ ਭੂਰੀ ਬੱਕਰੀ ਹੈ ਜੀ, ਦੇਖੋ ਕੰਨਾਂ ਦੀ ਕੁਆਲਿਟੀ ਦੇਖ ਸਕਦੇ ਹੋ। ਇਹ ਵੀ ਗੱਭਣ ਹੈ, ਇਹ ਵੀ 1.5 ਮਹੀਨਾ ਰਹਿ ਗਿਆ ਸੂਣ ਦਾ।
ਇਹ ਡੇਢ ਮਹੀਨੇ ਦੀ, ਡੇਢ ਮਹੀਨਾ ਰਹਿ ਗਿਆ।
ਤੇ ਜਿਹਨੂੰ ਬਾਈ ਨੂੰ ਲੋੜ ਹੈ, ਇਹ ਬਰੀਡ ਵੀ ਤੁਹਾਨੂੰ ਮਿਲੂਗੀ। ਦੇਖੋ ਕੰਨੇ ਬਹੁਤ ਨੇ ਪੱਠ ਦੇ, ਹਜੇ ਬਹੁਤ ਪਹਿਲੇ ਸੂ ਜੀ, ਇਹ ਦੂਜੇ ਸੂ ਜੀ।
ਇਹ ਦੂਜੇ ਸੂਏ ਸੂਈ।
ਦੇਖੋ ਕਿੰਨੀ ਸੋਹਣੀ ਹੈ, ਕੰਨ ਬਹੁਤ ਵੱਡਾ ਪੱਠ ਦਾ। ਇਹਦੀ ਕੀਮਤ ਬਾਬਾ ਜੀ ਹੈ? ਨਹੀਂ, ਕੀਮਤ ਇਹਦੀ ਕਿੰਨੀ ਆ ਬਾਬਾ ਜੀ?
ਇਹ 30,000 ਦੀ।
30 30 ਹੈਗੀ ਵੀ 30 ਜੋਗੀ ਉਹ।
30 ਹੈ।
ਇਹ ਕੁਆਲਿਟੀ ਯਾਰ ਚੰਗੀ ਬਹੁਤ ਹੈ। ਮੈਂ ਤਾਂ ਬਿਨਾਂ ਦੇਖੇ ਉਹੀ ਕਹੀ ਗਿਆ ਮੰਡੀ ਜੀ ਬਾਬੇ ਨੇ ਕੀ ਹੋਣਾ।
ਇਹ ਮਹੀਨੇ ਮਹੀਨੇ ਕੀ ਕੱਪੜਾ ਨੇ
ਹਾਂਜੀ, ਉਧਰ ਨੂੰ ਪਿਆ ਵੀ ਰੱਖੋ। ਇਹ ਆਹ ਦੇਖੋ ਜੀ, ਚੰਗੀ ਚਿੱਟੀਆਂ ਅੱਖਾਂ ਦੀ ਬੱਕਰੀ, ਜਮਾ ਅੰਮ੍ਰਿਤਸਰੀ ਬੀਟਲ ਚ ਕਹਿੰਦੇ ਨੇ ਜਿਹਨੂੰ, ਪਿਓਰ ਕੁਆਲਿਟੀ। ਇਹ ਵੀ ਗੱਭਣ ਹੈ ਜੀ, ਮਹੀਨੇ ਕੁ ਦੀ ਗੱਭਣ ਹੈ ਤੇ ਦੁੱਧ ਦਿੰਦੀ ਹੈ ਤੇ ਕੁਆਲਿਟੀ ਚੰਗੀ ਹੈ।
ਇਹ ਮਹੀਨੇ ਕੁ ਦੀ ਗੱਭਣ।
ਅਜੇ ਥੋੜਾ ਥੋੜਾ ਦੁੱਧ ਵੀ ਦਿੰਦੀ ਹੈ ਤੇ ਨਵੀਂ ਪੱਠ ਹੈ ਪੂਰੀ ਵਧੀਆ ਤੇ 6 ਦੰਦ ਹੋ ਗਈ, ਬਹੁਤ ਕੁਆਲਿਟੀ ਚੰਗੀ ਹੈ। ਤੇ ਆ ਵੀ ਬਾਬਾ ਜੀ ਦਿਖਾ ਰਹੇ ਨੇ, ਦੇਖੋ ਕੰਨਾਂ ਕੁੰਨਾਂ ਦੀ ਸੋਹਣੀ ਹੈ ਤੇ ਮੱਥੇ ਦੀ ਸੋਹਣੀ ਹੈ।
ਇਹ ਮਹੀਨੇ ਸਵਾ ਮਹੀਨੇ ਗੱਭਣ ਹੈ।
ਸਵਾ ਮਹੀਨੇ ਦੀ ਗੱਭਣ ਹੈ ਤੇ ਅੱਖ ਲਾਲ ਹੈ। ਇਹ ਹੋ ਗਈ 6 ਦੰਦ ਪੂਰੀ। ਵਾਹ ਜੀ ਵਾਹ, ਧੰਨਵਾਦ। ਤੇ ਥੋੜ੍ਹਾ ਜਿਹਾ ਕੱਦ ਦਾ ਦਰਮਿਆਨਾ ਹੀ ਹੈ, ਪਰ ਬੱਕਰੀ ਚੰਗੀ ਹੈ। ਇਹਦੀ 35,000, ਬਾਕੀ ਮੌਕੇ ਤੇ ਕਰ ਲੂੰਗੇ ਨਾ।
ਇਹ ਦੱਸੀ ਜਾਂਦੇ ਦੁੱਧ ਹੈਗਾ ਇਹਦਾ 4 ਲੀਟਰ ਦੁੱਧ ਹੈ।
ਦੁੱਧ 4 ਲੀਟਰ ਹੈ ਬਾਬਾ ਕਹਿੰਦਾ। ਲਿੱਸੀ ਜ਼ਰੂਰ ਹੈ, ਲਿੱਸੀ ਨਹੀਂ ਹੈਗੀ ਬਾਬਾ ਜੀ। ਇਹ ਗੱਲ ਹੋਰ ਹੋ ਜਾਂਦੀ ਹੈ, ਜਿਹੜੀ ਬੱਕਰੀ ਥੱਲੇ ਦੁੱਧ ਹੁੰਦਾ ਨਾ, ਉਹ ਬੱਕਰੀ ਉਹਦੇ ਦੁੱਧ ਦੀ ਖਾਰ ਮੰਨਣ ਲੱਗ ਜਾਂਦੀ ਹੈ।
ਹੂੰ। ਦੋ ਮਹੀਨੇ ਬਣੇ ਇਹਦੇ।
ਦੋ ਮੇਮਨੇ ਨੇ। ਜੇ ਕਿਸੇ ਵੀਰ ਨੇ ਚਾਹਵਾਨ ਹੋਵੇ ਤਾਂ ਬੱਕਰੀ ਇਹ ਵੀ ਇੱਕ ਪੱਠ ਹੈ, ਇੱਕ ਬੱਕਰਾ ਹੈ, ਵਿਕਾਊ ਹੈ ਤੇ ਸਿੰਗਾਂ ਤੋਂ ਭੋਡੀ ਹੈ, ਰੋਡੀ ਕਹਿੰਦੇ ਨੇ ਜਿਹਨੂੰ, ਕਿ ਕੁਆਲਿਟੀ ਦੀ ਬੱਕਰੀ ਹੈ, ਬਹੁਤ ਸਟੈਂਡਰਡ ਦੀ ਬੱਕਰੀ ਹੈ, ਵਧੀਆ ਬੱਕਰੀ ਹੈ, ਚੰਗੀ ਹੈ, ਦੁੱਧ ਪੂਰਾ ਬੱਕਰੀ ਥੱਲੇ। ਆ ਗਈ।
ਤੇ ਬੋਕ ਲਿਆਓ ਜੀ ਫੜ ਕੇ। ਬੋਕ ਵੀ ਬਾਹਲਾ ਤਕੜਾ, ਹੱਥ ਨਹੀਂ ਆ ਰਿਹਾ। ਮੇਲੇ ਪਤਾ ਕਿੱਥੋਂ ਜਾਵੇਂਗਾ ਇਹ ਬਾਬਾ ਨਾ ਸਮਝੀ।
ਮੂਲ ਚੰਦ ਹੈ ਨਾ?
ਇਹ ਕੀ ਹੈ ਜੀ?
ਮੂਲ ਚੰਦ।
ਮੂਲ ਚੰਦ ਸਵਾਨੰਦ। ਆਹਾ ਆਹਾ, ਫੜੀ ਫੜੀ ਫੜੀ। ਮੂਲ ਚੰਦ ਪੂਰੇ ਦੰਦੀ ਹੋ ਗਿਆ ਹੈ ਜੀ। ਛੇ ਦੰਦ ਹੈ ਜੀ, ਛੇ ਦੰਦ ਹੈ ਜੀ ਮੂਲ ਚੰਦ।
ਛੇ ਛੇ ਦੰਦ।
ਇਹ ਹੈ ਮੂਲ ਚੰਦ, ਛੇ ਦੰਦ। ਇਹ ਮੂਲ ਚੰਦ ਤੇ ਛੇ ਦੰਦ। ਦੇਖੋ ਬੱਕਰਾ ਕੈਸੀ ਕੁਆਲਿਟੀ ਦਾ, ਸਿਰੇ ਦਾ ਬੱਕਰਾ, ਨਕੌੜਾ ਨਕੂੜਾ ਤੇ ਪੂੰਝੜ ਤੇ ਸਿੰਗੀ ਨਕੌੜ ਤੇ ਸਾਰੇ ਪੱਲਿਆਂ ਦਾ ਪੂਰਾ, ਪਿੱਛਾ ਭਾਰੀ ਹੈ ਬੋਕ ਦਾ, ਚਮਕ ਬਹੁਤ ਹੈ ਬੱਕਰੇ ਦੇ ਵਿੱਚ ਤੇ ਅੱਗਾ ਪਿੱਛਾ ਇਹਦਾ ਦੇਖ ਸਕਦੇ ਹੋ। ਇਹਦਾ ਕੀਮਤ ਬਾਬਾ ਜੀ ਕੀ ਹੈ?
ਇਹ 60,000 ਦੀ।
ਇਹ 60,000 ਰੁਪਈਆਂ ਦਾ ਬੱਕਰਾ ਹੈ। ਜੇ ਮੇਰੇ ਕਿਸੇ ਬਾਈ ਨੂੰ ਲੋੜ ਹੈ, ਚਾਹਵਾਨ ਹੈ, ਬਰੀਡ ਵਾਸਤੇ ਬੱਕਰਾ ਲਿਜਾਉਣਾ ਚਾਹੁੰਦਾ ਹੋਵੇ ਤਾਂ ਹਲਵਾਰੇ ਦੇ ਕੋਲ, ਸੁਧਾਰ ਦੇ ਕੋਲ ਰਤੋ ਕੇ ਪਿੰਡ ਹੈ, ਰਤੋਵਾਲ, ਰਤੋਵਾਲ ਪਿੰਡ ਹੈ।
ਉਸ ਤੋਂ ਬਾਅਦ ਧਾਰੀਵਾਲ ਰੋਡ
ਤੇ ਨਾਂ ਲਾਣੇਦਾਰ ਦਾ ਸਵਰਨ ਸਿੰਘ ਬਿੱਟੂ।
ਸਵਰਨ ਸਿੰਘ।
ਸਵਰਨ ਸਿੰਘ ਬਿੱਟੂ ਦਾ ਨਾਂ ਪੁੱਛ ਕੇ ਇਹਦੇ ਪਿੰਡ ਪਹੁੰਚੋ। ਕੁਆਲਿਟੀ ਦਾ ਬੱਕਰਾ ਬਹੁਤ ਵਧੀਆ ਹੈ। ਕਿਉਂ ਇਹਨੇ ਹੁਣ ਗਾਹਾਂ ਇਹਨੇ ਬੱਚੇ ਰੱਖ ਲਏ, ਇਹ ਕਹਿੰਦਾ ਵੱਡਾ ਬੱਕਰਾ ਪਾ ਛੇ ਦੰਦ ਹੋ ਗਿਆ, ਸੇਲ ਕਰਦਾ। ਕਿਸੇ ਬਾਈ ਨੂੰ ਲੋੜ ਹੈ ਤਾਂ ਬੱਕਰਾ ਲਾਣੇਦਾਰ ਨਾਲ ਸੰਪਰਕ ਕਰਕੇ ਜ਼ਰੂਰ ਲਿਜਾ ਸਕਦੇ ਹੋ। ਧੰਨਵਾਦ ਬਾਈ ਦਾ, ਬਹੁਤ ਵਧੀਆ ਕੁਆਲਿਟੀ ਦੀ। ਆਹ ਦੇਖੋ ਜੀ, ਹੈਦਰਾਬਾਦੀ ਹੀ ਬਰੀਡ ਦੀ ਪੱਠ ਹੈ ਲਾਣੇਦਾਰ ਦੀ, ਇੱਕ ਵਾਰੀ ਸੂਈ ਹੋਈ ਹੈ, ਜਿਹਨੂੰ ਕਿ ਹੈਦਰਾਬਾਦੀ ਕਹਿੰਦੇ ਨੇ। ਹੈਦਰਾਬਾਦੀ ਦੇਖ ਲਓ, ਹੈਦਰਾਬਾਦੀ ਨਸਲ ਦੀ, ਕੰਨਾਂ ਦੀ ਕੁਆਲਿਟੀ ਬਹੁਤ ਹੈ ਤੇ ਲਾਲ ਡੱਬ ਨੇ ਵਿੱਚ, ਲਾਲ ਛਿਪਕੇ ਨੇ ਪੂਰੇ ਤੇ ਕਿਸੇ ਵੀ ਗੱਲੋਂ ਖੁੰਝੀ ਨਹੀਂ ਹੋਈ, ਲਾਲ ਅੱਖ ਦੀ ਬੱਕਰੀ ਹੈ। ਕੰਨਾਂ ਦੀ ਇਹ ਬਹੁਤ ਕੁਆਲਿਟੀ ਹੈ, ਵਧੀਆ ਕੁਆਲਿਟੀ ਦੀ ਬੱਕਰੀ ਹੈ ਬਾਬਾ ਜੀ ਦੀ। ਤੇ ਮੇਮਣੇ ਹੋਰ ਲਿਓ ਬਾਬਾ ਜੀ। ਹਾਂ, ਆ ਮੇਮਣੇ ਇੱਥੇ ਕਰ ਲਾਂਗੇ। ਆ ਜਾ, ਆ ਜਾ, ਬੈਠੇ ਰਹਿਣ ਦੇ, ਬੈਠੇ ਰਹਿਣ ਦੇ, ਬੈਠੇ ਰਹਿਣ ਦੇ, ਬੈਠੇ ਰਹਿਣ ਦੇ। ਲਾਣੇਦਾਰ ਦੇ ਤੇ ਵਧੀਆ ਕੁਆਲਿਟੀ ਦੇ ਪਿੰਜਰਾ ਬਣਾਇਆ ਹੋਇਆ ਹੈ। ਪਿੰਜਰੇ ਦੇ ਵਿੱਚ ਖੁਰਲੀ ਵੀ ਬਣਾਈ ਹੋਈ ਹੈ, ਜਿਹੜਾ ਬੱਚਾ ਵਿੱਚ ਨਾ ਚੜ੍ਹੇ। ਆਟਾ ਪਾ ਕੇ ਸੰਨੀ ਪਾਈ ਹੋਈ ਹੈ, ਦਾਣਾ ਦੱਪਾ ਪਾਇਆ ਹੋਇਆ ਹੈ। ਮੇਮਣੇ ਦਾ ਉਨਾ ਕੁ ਮੂੰਹ ਜਾਂਦਾ ਹੈ, ਜਿੰਨਾ ਕੁ ਮੂੰਹ ਜਾਵੇ ਤੇ ਖਰਾਬ ਨਾ ਕਰੇ। ਜਿੰਨੀ ਖੁਰਾਕ ਖਾਣੀ ਹੈ ਉਨੀ ਉਹ ਖਾ ਸਕਦਾ ਹੈ। ਤੇ ਪਾਣੀ ਦੀ ਥੱਲੇ ਬਾਲਟੀ ਵੀ ਰੱਖੀ ਹੋਈ ਹੈ ਜੀ, ਪਾਣੀ ਦੀ ਥੱਲੇ ਬਾਲਟੀ ਰੱਖੀ ਹੋਈ ਹੈ। ਥੱਲੇ ਕਰੋ ਕੈਮਰਾ ਜੀ। ਪਾਣੀ ਜਿਹਨੂੰ ਲੋੜ ਹੈ, ਬੱਚਾ ਨਾਲ ਦੀ ਨਾਲ ਪੀਂਦਾ, ਕਰਸਾਦਾ ਮਹੀਨਾ। ਤੇ ਜੈਡ ਬਲੈਕ ਕਾਲੇ ਬੱਚੇ ਨੇ ਤਿੰਨ, ਇੱਕ ਦੇ ਮੱਥੇ ਟਿੱਕਾ ਹੈ, ਉਹ ਰੋਡੀ ਬੱਕਰੀ ਦਾ ਬੱਚਾ ਹੈ। ਵਧੀਆ ਕੁਆਲਿਟੀ ਦੇ ਬੱਚੇ ਨੇ ਬਾਬੇ ਜੀ ਲਵੇ, ਬੱਚੇ ਵੀ ਵਿਕਾਊ ਨੇ ਤੇ ਰੇਟ ਵਜ੍ਹਾ ਨਾਲ ਵਿਕਾਊ ਨੇ।
ਰੇਟ ਬਾਬੇ ਦਾ ਹੈ ਤੇ ਮਰਜ਼ੀ ਤੁਹਾਡੀ ਹੈ। ਜੇ ਭਾਅ ਸਮਝ ਚ ਆ ਗਿਆ ਤਾਂ ਬਾਬੇ ਨਾਲ ਸੰਪਰਕ ਕਰੋ, ਬੱਚੇ ਇਹਦੇ ਘਰੋਂ ਵੀ ਲਿਜਾ ਸਕਦੇ ਹੋ। ਚੰਗੀ ਬਰੀਡ ਦੇ ਬੱਚੇ ਨੇ, ਚੰਗੀ ਬਰੀਡ ਦੇ, ਚੰਗੀ ਕੁਆਲਿਟੀ ਦੇ। ਮੇਰੀ ਫੋਟੋ ਵਿੱਚ ਲੈਣਾ ਪਈ ਵੀ ਚੰਗੀ ਕੁਆਲਿਟੀ ਦੇ ਬੱਚੇ ਨੇ ਬਾਬਾ ਜੀ ਦੇ ਪਾਲੇ ਹੋਏ। ਇਹ ਤੁਸੀਂ ਦੇਖ ਸਕਦੇ ਹੋ ਤੇ ਪੰਜ ਚਾਰ ਬੱਚੇ ਉਧਰ ਹੋਰ ਨੇ, ਉਹ ਵੀ ਦਿਖਾਉਂਦੇ ਆ।
ਹੈਗੇ।
ਤੇ ਚੰਗੀ ਕੁਆਲਿਟੀ ਦੀਆਂ ਬੱਕਰੀਆਂ ਨੇ। ਹੁਣ ਉਧਰ ਨੂੰ ਹੋ ਕੇ ਤੇ ਆਹ ਨੂਣ ਰੱਖਿਆ ਹੈ ਬਾਬਾ ਜੀ ਦਾ, ਨੂਣ ਲੋੜ ਹੈ, ਖਾਂਦੀਆਂ ਨੇ ਨੂਣ ਆ ਕੇ ਤੇ ਨੂਣ ਖਰਾਬ ਨਹੀਂ ਹੁੰਦਾ। ਤੇ ਆਹ ਬੱਕਰੀਆਂ ਦੀਆਂ ਖੁਰਲੀਆਂ ਦੇਖ ਸਕਦੇ ਹੋ, ਇੱਧਰ ਹੋ ਕੇ ਬਣਾ ਪਿੱਛਾ। ਆਹ ਬੱਕਰੀਆਂ ਦੀਆਂ ਖੁਰਲੀਆਂ ਦੇਖ ਸਕਦੇ ਹੋ, ਗਰਦਨ ਗਰਦਨ ਵਿੱਚ ਜਾਊਗੀ ਤੇ ਬੱਕਰੀ ਵਿੱਚ ਮੀਂਗਣ ਨਹੀਂ ਕਰਦੀ, ਪਿਸ਼ਾਬ ਨਹੀਂ ਕਰਦੀ, ਵਿੱਚ ਚੜਦੀ ਨਹੀਂ। ਟੋਕਰਾ ਲਓ ਕੱਖਾਂ ਦਾ, ਉੱਤੋਂ ਦੀ ਪਾਓ ਤੇ ਲੰਬਾ ਕਰੋ, ਖਵਾਓ। ਤੇ ਉਹ ਟਾਪਾ ਬਾਈ ਦਾ, ਦਾਣਾ ਪਾਣੀ ਪਾਓ, ਪਾਣੀ ਪਿਲਾਓ। ਤੇ ਉਹ ਬੈੱਡ ਡਾਹਿਆ ਹੋਇਆ, ਗੱਦਾ ਵਿਛਾਇਆ ਹੋਇਆ। ਗੱਦੇ ਦੇ ਉੱਤੇ ਜਿਹੜੀ ਦਾ ਜੀ ਕਰਦਾ ਬੱਕਰੀ ਬੈਠ ਸਕਦੀ ਹੈ ਤੇ ਜਿਹੜੀ ਦਾ ਜੀ ਕਰਦਾ ਪੱਥਰ ਤੇ ਬੈਠ ਸਕਦੀ ਹੈ। ਤੇ ਥੱਲਿਓਂ ਕੱਚਾ ਵੀ ਰੱਖਿਆ ਹੋਇਆ ਹੈ, ਖੁਰਲੀ ਵਿਚਾਲੇ ਹੈ। ਤੇ ਬਾਕੀ ਤੁਹਾਨੂੰ ਪਿਛਾਂਹ ਨੂੰ ਕਿ ਸਾਰੀਆਂ ਦੀ ਬਣਾ ਲਾ ਬਈ, ਹੁਣ ਇੱਕ ਸ਼ਾਟ ਮਾਰ ਲਾ, ਇਹ ਮੂਹਰੇ ਲਾ ਦੀ ਵੀਡੀਓ ਦੀ ਸ਼ਾਟ ਸਾਰੀਆਂ ਦਾ। ਬਾਕੀ ਤੁਹਾਨੂੰ ਬਾਬਾ ਜੀ ਦੇ ਬੱਚੇ ਹੋਰ ਵੀ ਦਿਖਾਉਣੇ ਆ। ਐ ਵਧੀਆ ਵੀਡੀਓ ਬਣਾ, ਥੱਲੇ ਨੂੰ ਨੀਵਾਂ ਕਰਕੇ, ਨੀਵਾਂ ਰੱਖ ਕੈਮਰਾ, ਸਾਰੀ ਫੋਟੋ ਆਉਣੀ ਚਾਹੀਦੀ ਹੈ। ਤੇ ਆ ਜਾਓ ਬਾਬਾ ਜੀ ਉਧਰ, ਤੇ ਬੱਚੇ ਦਿਖਾਈਏ ਕਿਹੜੇ ਨੇ। ਆ ਜਾਓ। ਚੱਲ ਵੀ ਆ ਜਾ, ਐਂ ਲੱਗਿਆ ਰਹਿਣ ਦੇ ਕੈਮਰਾ, ਭੱਜਾ ਆ ਜਾ।
ਮੈਂ ਤਾਂ ਮਾਰਾ ਹੀ ਆ।
ਇੱਧਰ ਜੀ। ਅੱਛਾ। ਕਿਉਂਕਿ ਇਹਨੂੰ ਗੱਭਣ ਕਰਕੇ ਅੱਡ ਰੱਖਦਾ ਬਾਬਾ, ਮਾਰਦੀਆਂ ਨੇ ਬੱਕਰੀਆਂ। ਤੇ ਆ ਉਹਨਾਂ ਬੱਕਰੀਆਂ ਦੇ ਕੁਆਲਿਟੀ ਦੇ ਬੱਚੇ ਨੇ ਸਾਰੇ, ਦੇਖ ਸਕਦੇ ਹੋ। ਉਧਰ ਦੇਖ ਕੇ ਹੈਦਰਾਬਾਦੀ ਦੀ ਪੱਠ ਹੈ ਬਹੁਤ ਸੋਹਣੀ। ਤੇ ਜੇ ਮੇਰਾ ਵੀਰ ਕੋਈ ਚਾਹਵਾਨ ਹੈ ਬੱਚਿਆਂ ਦਾ, ਤਾਂ ਬਾਬੇ ਤੋਂ ਜਿੰਨੇ ਮਰਜ਼ੀ ਬੱਚੇ ਕਿਸੇ ਰੇਟ ਵਾਲੇ ਲਓ, ਮਹਿੰਗੇ ਲਓ, ਮੰਦੇ ਲਓ, ਸਭ ਰੇਟ ਦੇ ਬੱਚੇ ਨੇ ਬਾਬਾ ਜੀ ਦੇ, ਕੁਆਲਿਟੀ ਦੇ ਬੱਚੇ ਨੇ। ਤੇ ਦੋ ਉਧਰ ਬੈਠੇ ਨੇ, ਮੇਰਾ ਖਿਆਲ ਉਰੇ ਹੋਣੇ ਬਾਬਾ ਜੀ ਅੰਦਰ 10-12 ਬੱਚੇ, 12-13 ਬੱਚੇ ਬਾਬਾ ਜੀ ਦੇ ਅੰਦਰ ਦੇ ਵਿੱਚ।
ਹਾਂ, 12 13।
ਇਹ ਬਾਬਾ ਜੀ ਦੇ ਦੋ ਵਾੜੇ ਬਣਾਏ ਹੋਏ ਨੇ ਜਾਲੀਆਂ ਲਿਆ ਕੇ, ਤੇ ਦੋ ਸਾਹਮਣੋ ਸਾਹਮਣੀ ਬਾਬਾ ਜੀ ਦੇ ਮਕਾਨ ਨੇ। ਚੰਗੀ ਕੁਆਲਿਟੀ ਦੇ ਬੱਚੇ ਬੱਕਰੀਆਂ ਬਾਬਾ ਪਾਲਦਾ ਹੈ। ਬਾਬੇ ਨੂੰ ਪਾਲਦੇ ਨੂੰ ਹੋ ਗਏ ਮੇਰਾ ਖਿਆਲ 2-3 ਸਾਲ। ਵੀ ਜੇ ਕਿਸੇ ਬਾਈ ਨੂੰ ਲੋੜ ਹੈ ਮੇਮਣਿਆਂ ਦੀ, ਦੂਰ ਨਾ ਜਾਓ ਤੇ ਨੇੜੇ ਹੀ ਕੰਮ ਸਾਰ ਲਓ, ਦੂਰ ਕਿਉਂ ਖਰਚਾ ਪਾਉਂਦੇ ਹੋ? ਆਲੇ ਦੁਆਲੇ ਦੇ ਪਿੰਡਾਂ ਵਾਲਿਆਂ ਨੂੰ ਲੋੜ ਹੈ, ਕਿਸੇ ਨੂੰ ਬੱਚਾ ਇੱਕ ਲੈਣੇ, ਦੋ ਲੈਣੇ, ਤਾਂ ਬਾਬਾ ਜੀ ਦੇ ਪਿੰਡ ਚ ਆਓ, ਰਤੋਕੀ ਕਲਾਂ, ਕਿਉਂ ਜੀ? ਰਤੋਵਾਲ, ਰਤੋਵਾਲ ਬਾਬਾ ਜੀ ਲਵੇ ਆਓ। ਤੇ ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ, ਬਾਬਾ ਜੀ ਨੇ ਚੰਗੀਆਂ ਕੁਆਲਿਟੀਆਂ ਰੱਖੀਆਂ ਨੇ।
ਤੇ ਜੀ ਆਇਆਂ, ਆ ਜਾ ਭਾਈ ਉੱਧਰ ਹੀ।
ਚਲੋ ਚਲੋ।
ਹੈਂ?
ਹਾਂ।
ਫੋਟੋ ਆ ਗਈ ਪੂਰੀ? ਇੱਧਰ ਆ ਜਾ ਮੁੰਡੇ। ਹਾਂ, ਹਟ। ਲੈ ਬਾਬੇ ਦੀ ਫੋਟੋ ਲੈ ਲੈ।
ਆ ਗਈ, ਆ ਗਈ।
ਨੰਬਰ ਦੱਸੋ ਬਾਬਾ ਜੀ ਕਿੰਨੇ?
98140।
98140।
59365।
59365।
ਦੁਬਾਰਾ ਬੋਲ ਦਿਓ।
98140 59365।
ਬਾਬਾ ਜੀ ਦਾ ਨੰਬਰ ਹੈ 98140 59365, 98140 59365।
ਹਾਂਜੀ, ਕਿਸੇ ਵੀਰ ਨੂੰ ਲੋੜ ਹੈ ਤਾਂ ਸੰਪਰਕ ਜ਼ਰੂਰ ਕਰਿਓ ਬਾਬਾ ਜੀ ਦੇ ਨਾਲ। ਚੰਗੀ ਹੈ ਕੁਆਲਿਟੀ ਦੀਆਂ ਬੱਕਰੀਆਂ ਤੇ ਬੱਕਰੇ, ਇਸੇ ਬੱਕਰੀ ਦੇ ਬੱਚੇ, ਬਹੁਤ ਅਸਲੀ ਕੁਆਲਿਟੀ ਦੀ ਬੱਕਰੀ ਹੈ।
ਵਧੀਆ ਬਰੀਡ ਆ।
ਵਧੀਆ ਬਰੀਡ ਬਾਬਾ ਰੱਖਦਾ ਹੈ। ਕੋਈ ਕੋਈ ਫਾਰਮ 'ਚ ਵਧੀਆ ਬਰੀਡ ਮਿਲਦੀ ਹੈ, ਨਹੀਂ ਐ ਬਰੀਡਾਂ ਰੋਜ਼ ਧਰੀਆਂ ਨਹੀਂ ਪਈਆਂ। ਤੇ ਚੰਗੀ ਕੁਆਲਿਟੀ ਦੀ ਬੱਕਰੀਆਂ, ਮੈਂ ਤਾਂ ਇਹ ਕਹਿੰਦਾ ਵੀ ਜਿੱਥੇ ਪੰਜ ਪਾਲੋਗੇ ਦੋ ਪਾਲੋ, ਜਿੱਥੇ ਦੋ ਪਾਲਣੇ ਨੇ ਇੱਕ ਪਾਲੋ। ਚੰਗੇ ਫਾਰਮ 'ਚੋਂ ਲੈ ਜਾਓ ਬੱਚਾ, 2 ਰੁਪਏ ਮਹਿੰਗਾ ਬੰਦਾ ਨਾ ਦੇਖੋ, ਕਿਉਂਕਿ ਤੁਹਾਡੇ ਲਈ ਵੀ ਫਿਰ ਕੱਲ੍ਹ ਨੂੰ ਲੋਕ ਆਉਣ ਭੱਜ ਭੱਜ ਕੇ, ਜਿਵੇਂ ਬਾਬਾ ਜੀ ਲਵੇ ਅਸੀਂ ਵੀਡੀਓ ਬਣਾਉਣ ਆਏ ਆ। ਤੇ ਉਹਨਾਂ ਨੂੰ ਜੋ ਬਾਬਾ ਜੀ ਫੋਟੋ ਕਰਵਾ ਲੈ ਤੇ ਲਵੇ ਖੜ ਕੇ ਲੈ ਵੀ ਬਣਾ ਦੇ ਫੋਟੋ, ਮੂਹਰੇ ਲਾਵਾਂਗੇ ਵੀਡੀਓ ਦੇ ਫੋਟੋ। ਧੰਨਵਾਦ ਜੀ, ਸਤਿ ਸ੍ਰੀ ਅਕਾਲ। ਰੇਹੜੀ ਵੀ ਇਸ ਬਾਬੇ ਦੀ ਵਿਕਾਊ ਹੈ, ਦੇਖ ਸਕਦੇ ਹੋ ਕੈਸੀ ਸੈੱਟ ਬੰਦ ਰੇਹੜੀ ਬਣਾਈ ਹੈ, ਜਾਲ ਲਾ ਕੇ ਪੰਜ ਚਾਰ ਡੰਗਰ ਇਹਦੇ ਵਿੱਚ ਬੱਚੇ ਰੱਖੋ ਤੇ ਮੰਡੀਆਂ ਨੂੰ ਲੈ ਜਾਓ। ਜਾਲ ਬੰਨ੍ਹਿਆ ਹੋਇਆ ਹੈ, ਜੇ ਜਾਲ ਤਾਰ ਕੇ ਕੱਖਾਂ ਦਾ ਕੰਮ ਲੈਣਾ ਹੈ, ਤਾਂ ਖੇਤ ਲੈ ਜਾਓ, ਕੱਖ ਵੀ ਢੋ ਸਕਦਾ ਬੰਦਾ ਇਸ ਰੇਹੜੀ ਦੇ ਵਿੱਚ। ਜੇ ਆਟਾ ਊਟਾ ਪਿਹਾਉਣ ਜਾਣਾ ਤਾਂ 10 ਥੈਲੇ ਧਰ ਲਓ, ਜੇ ਕਿਤੇ ਭਾਈ ਚਾਰ ਬੁੜੀਆਂ ਲੈ ਕੇ ਜਾਣੀਆਂ ਨੇ ਤਾਂ ਵਿੱਚ ਬਿਠਾ ਲਓ ਸਕੂਟਰ ਚਲਾ ਕੇ। ਤੇ ਬਾਬੇ ਦਾ ਇਹ ਮੋਟਰਸਾਈਕਲ ਸਣੇ ਰੇਹੜੀ ਜੁੜੀ ਜੜਾਈ, ਇਹ ਵੀ ਸੇਲ ਪ੍ਰੋਸੈਸ ਹੈ, ਵੇਚਦਾ ਬਾਬਾ। ਬਾਬਾ ਕਹਿੰਦਾ ਮੈਂ ਇਹ ਵੀ ਵੇਚਦਾ ਭਾਈ।
ਕੀ ਰੇਟ ਹੈ ਜੀ?
ਰੇਟ ਬਾਬਾ ਮੰਗਦਾ ਇਹਦਾ 55,000 ਸਾਰੇ ਸੈੱਟ ਦਾ ਹੀ। ਬਾਕੀ ਬਾਬਾ ਕਹਿੰਦਾ ਜਦ ਵੇਚਾਂਗੇ ਉਦੋਂ ਉੱਤਾ ਥੱਲਾ ਜਿਵੇਂ ਲੈਣ ਵਾਲਾ ਕਹੂ ਮੈਂ ਉਵੇਂ ਜਿਵੇਂ ਕਰ ਲੂੰਗਾ। ਬਾਬੇ ਨੇ ਲੈਣੀ ਆ ਹੁਣ ਵੱਡੀ ਗੱਡੀ ਜਿਹੜੀ 320 ਤੇ ਛੱਡੀ। ਇਹ ਕਹਿੰਦਾ ਵੀ ਮੈਂ ਚਲਾ ਨਹੀਂ ਸਕਦਾ, ਥੋੜ੍ਹਾ ਜਿਹਾ ਨਿਗਾਹ ਦੀ ਖਾਤਰ ਉਹ ਹੋ ਗਈ ਘੱਟ। ਕਿਉਂ ਮੈਂ ਕਹਿੰਦਾ ਇਹ ਵਿੱਚ ਉਰਾਂ ਪਰਾਂ ਗੇੜਾ ਖਾਂਦੀ ਆ, ਮੈਂ ਸਿੱਧੀ ਗੱਡੀ 'ਚ ਬੈਠ ਕੇ ਸਟੀਅਰਿੰਗ ਫੜ ਕੇ ਸਿੱਧੀ ਨਿਗਾਹ ਜਾਇਆ ਕਰੂਗੀ, ਵੀ ਮੈਂ ਗੱਡੀ ਲੈ ਲੂੰਗਾ। 2 ਰੁਪਏ ਹੋਰ ਲਾ ਕੇ ਵਿੱਚ ਆ ਛੋਟੀ ਆਟੋ ਊਟੋ ਜੀ, ਕੀ ਕਹਿੰਦੇ ਨੇ ਉਹਨੂੰ, ਉਹ ਅਲਟੋ, ਅਲਟੋ ਗੱਡੀ। ਲਓ ਜੀ, ਇਹ ਬਾਬੇ ਦਾ ਸਕੂਟਰ, ਮੋਟਰਸਾਈਕਲ ਸਭ ਕੁਝ ਵਿਕਾਊ ਹੈ। ਧੰਨਵਾਦ ਜੀ, ਸਤਿ ਸ੍ਰੀ ਅਕਾਲ।